ਇੱਕ ਵਾਰ ਇੱਕ ਬਘਿਆੜ ਭੇਡਾਂ ਦੇ ਝੁੰਡ ਵਿੱਚੋਂ ਇੱਕ ਮੇਮਣੇ ਨੂੰ ਚੁੱਕ ਲਿਆਇਆ। ਜਦ ਉਹ ਜੰਗਲ ਵਿੱਚ ਲਿਆ ਕੇ ਉਸ ਨੂੰ ਖਾਣ ਲੱਗਾ ਤਾਂ ਮੇਮਣਾ ਬੋਲਿਆ, "ਬਘਿਆੜ ਮਾਮਾ, ਜੇ ਤੁਸੀਂ ਮੈਨੂੰ ਚੁੱਕ ਹੀ ਲਿਆਏ ਹੋ ਤਾਂ ਖਾਵੋਗੇ ਵੀ, ਪਰ ਜੇ ਮੈਂ ਇਸ ਤਰ੍ਹਾਂ ਹੀ ਮਰ ਗਿਆ ਤਾਂ ਮੇਰੀ ਇੱਕ ਇੱਛਾ ਅਧੂਰੀ ਰਹਿ ਜਾਵੇਗੀ।" "ਕੀ?" "ਮੈਂ ਸੁਣਿਆ ਏ ਕਿ ਤੁਸੀਂ ਗਾਣਾ ਬਹੁਤ ਵਧੀਆ ਗਾਉਂਦੇ ਹੋ। ਮੇਰੀ ਮਾਂ ਵੀ ਤੁਹਾਡੀ ਬੜੀ ਤਾਰੀਫ਼ ਕਰਦੀ ਹੈ। ਕੀ ਮੇਰੇ ਮਰਨ ਤੋਂ ਬਾਅਦ ਤੁਸੀਂ ਮੈਨੂੰ ਇਹ ਗਾਣਾ ਮੇਰੇ ਮਰਨ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਗਾਣਾ ਨਹੀਂ ਸੁਣਾਓਗੇ?" ਮੇਮਣੇ ਦੀ ਗੱਲ ਸੁਣ ਕੇ ਬਘਿਆੜ ਫੁੱਲ ਗਿਆ। ਉਹ ਬੋਲਿਆ, "ਕਿਉਂ ਨਹੀਂ ਭਾਣਜੇ, ਜਦ ਤੂੰ ਇੰਨੀ ਜਿੱਦ ਕਰ ਹੀ ਰਿਹਾ ਏਂ ਤਾਂ ਇੱਕ ਗਾਣਾ ਸੁਣਾਉਣ ਦਾ ਸੁਣਾਉਣ ਵਿੱਚ ਕੀ ਹਰਜ ਹੈ?" ਕਹਿ ਕੇ ਬਘਿਆੜ ਨੇ ਗਾਉਣਾ ਗਾਉਣ ਲੱਗ ਪਿਆ। ਗਾਉਂਦੇ ਸਮੇਂ ਉਸ ਨੂੰ ਇਹ ਧਿਆਨ ਨਾ ਰਿਹਾ ਕਿ ਜੰਗਲ ਵਿੱਚ ਸ਼ਿਕਾਰੀ ਕੁੱਤੇ ਵੀ ਘੁੰਮ ਰਹੇ ਹਨ। ਮੇਮਣਾ ਤਾਂ ਹੈ ਹੀ ਇਸ ਮੌਕੇ ਦੀ ਭਾਲ ਤੇ ਤਲਾਸ਼ ਵਿੱਚ ਕਿ ਬਘਿਆੜ ਦੀ ਬੇਸੁਰੀ ਆਵਾਜ਼ ਸੁਣ ਕੇ ਉਸ ਦਾ ਮਾਲਕ ਤੇ ਸ਼ਿਕਾਰੀ ਕੁੱਤੇ ਉੱਥੇ ਪਹੁੰਚਣ। ਕੁਝ ਦੇਰ ਬਾਅਦ ਅਜਿਹਾ ਹੀ ਹੋਇਆ। ਸ਼ਿਕਾਰੀ ਕੁੱਤੇ ਅਤੇ ਮੇਮਣੇ ਦੇ ਮੇਮਣੇ ਦਾ ਮਾਲਕ ਉੱਥੇ ਆ ਪਹੁੰਚੇ। ਮਾਲਕ ਨੇ ਮੇਮਣੇ ਨੂੰ ਸੰਭਾਲਿਆ ਤੇ ਕੁੱਤਿਆਂ ਨੇ ਬਘਿਆੜ ਨੂੰ ਚੀਰ ਫਾੜ ਕੇ ਸੁੱਟ ਦਿੱਤਾ।